ਤਰਨ ਤਰਨ ਦੇ ਕੋਲ ਖਾਨਪੁਰ ਇਲਾਕਾ ਗੁਰਮਖੋ ਪੰਜਵੇਂ ਗੁਰੂ ਨਾਨਕ ਦੁਨੀਆ ਦਾ ਭਲਾ ਕਰਦਿਆਂ ਕਰਦਿਆਂ ਖਾਨਪੁਰ ਇਲਾਕੇ 'ਚ ਜਦੋਂ ਪਹੁੰਚੇ ਉਥੋਂ ਦੇ ਲੋਕ ਹੰਕਾਰੀ ਸਨ ਪਰਮੇਸ਼ਰ ਨੂੰ ਮੰਨਦੇ ਨਹੀਂ ਸਨ ਮੇਰੇ ਗਰੀਬ ਨਵਾਜ ਸਤਗੁਰੂ ਜੀ ਆਪਣੇ ਸਿੱਖਾਂ ਦੇ ਨਾਲ ਉਸ ਇਲਾਕੇ 'ਤੇ ਪਹੁੰਚੇ ਕਿਸੇ ਨੇ ਸਤਗੁਰੂ ਨੂੰ ਜੀ ਆਇਆਂ ਨਹੀਂ ਆਖਿਆ ਆਪਣੇ ਹੰਕਾਰ ਕਰਕੇ ਗੁਰੂ ਅਰਜਨ ਦੇਵ ਜੀ ਦੇ ਨਾਲ ਭਾਈ ਵਿਦੀ ਚੰਦ ਜੀ ਕੁਝ ਹੋਰ ਸਿੱਖਨੇ ਸਤਸੰਗਿਓ ਹੁਣ ਕਈ ਸੋਚਣਗੇ ਭਾਈ ਵਿਦੀ ਚੰਦ ਜੀ ਇਹ ਤਾਂ ਛੇਵੇਂ ਪਾਤਸ਼ਾਹ ਵੇਲੇ ਸੇਵਾ ਨਿਭਾਉਂਦੇ ਰਹੇ ਨੇ ਭਾਈ ਵਿਦੀ ਚੰਦ ਜੀ ਗੁਰੂ ਅਰਜਨ ਦੇਵ ਜੀ ਸ਼ਰਨ ਵਿੱਚ ਆਏ ਸਨ ਗੁਰੂ ਅਰਜਨ ਦੇਵ ਜੀ ਦੇ ਕੋਲੋਂ ਭਾਈ ਵਿਦੀ ਚੰਦ ਨੇ ਸਿੱਖੀ ਧਾਰਨ ਕੀਤੀ ਸੀ ਗੁਰੂ ਅਰਜਨ ਦੇਵ ਪਿਤਾ ਜੀ ਵੇਲੇ ਹੀ ਸਤ ਗੁਰ ਦੇ ਸਿੱਖ ਬਣੇ ਸਨ ਪਿੰਡ ਦੇ ਬਾਹਰ-ਬਾਰ ਗੁਰੂ ਅਰਜਨ ਦੇਵ ਪਿਤਾ ਜੀ ਨਾਲ ਸਿੱਖ ਬੈਠੇ ਨੇ ਸ਼ਾਮ ਦਾ ਵੇਲਾ ਹੈ ਮੱਠਾ ਮੱਠਾ ਹਨੇਰਾ ਉਰਿਆ ਦੂਰੋਂ ਇੱਕ ਸੱਜਣ ਤੁਰਿਆ ਆ ਰਿਹਾ ਜੀ ਸਿਰ ਦੇ ਉੱਪਰ ਲੱਕੜਾਂ ਚੱਕੀਆਂ ਹੋਈਆਂ ਨੇ ਉਹਦੀ ਨਿਗਾਹ ਜਦੋਂ ਸਤਗੁਰੂ ਜੀ ਵੱਲ ਪਈ ਮੱਠਾ ਮੱਠਾ ਹਨੇਰਾ ਹੈ ਕਿੰਨ ਮਨ ਹੋ ਰਹੀ ਹੈ ਜੀ بارش ਹੋ ਰਹੀ ਮੱਠੀ ਮੱਠੀ ਨਾਲ ਦੂਰੋਂ ਜਦੋਂ ਵੇਖਿਆ ਕਹਿੰਦਾ ਕੋਈ ਅਤਿਥੀ ਨੇ ਆਪਣੇ ਨਗਰ ਦੇ ਨਹੀਂ ਲੱਗਦਾ ਬਾਹਰੋਂ ਆਏ ਨੇ ਪਮਣਾ ਤੂੰ ਗੁਰੂ ਨਾਨਕ ਦਾ ਸਿੱਖ ਹਾਂ ਚੱਲ ਇਹਨਾਂ ਨੂੰ ਬੇਨਤੀ ਕਰ ਭਾਵੇਂ ਮੈਂ ਗਰੀਬ ਹਾਂ ਵੀ ਭਲਿਓ ਅੱਜ ਹੀ ਰਾਤ ਸੀ ਮੇਰੀ ਕੁੱਲੀ ਵਿੱਚ ਗੁਜ਼ਾਰੂ ਜੋ ਮੈਂ ਛਕਾਂਗਾ ਉਹ ਤੁਹਾਨੂੰ ਛਕਾਵਾਂਗਾ ਇਹ ਸੋਚਾਂ ਸੋਚਦਾ ਸੋਚਦਾ ਉਹ ਸੱਜਣ ਕੋਲ ਆ ਗਿਆ ਲੱਕਰਾਂ ਦੀ ਪੰਡ ਥੱਲੇ ਰੱਖੀ ਕੀ ਵੇਖਦਾ ਇਹ ਤਾਂ ਸ੍ਰਿਸ਼ਟੀ ਦੇ ਮਾਲਕ ਜਿਨ੍ਹਾਂ ਦੇ ਮੈਂ ਚਰਨ ਆਪਣੇ ਹਿਰਦੇ ਵਿੱਚ ਵਸਾਏ ਨੇ ਨਾ ਕਿ ਤਾਂ ਪੰਜਵੇਂ ਗੁਰੂ ਨਾਨਕ ਧਨ ਗੁਰੂ ਅਰਜਨ ਦੇ ਪਿਤਾ ਜੀ ਨੇ ਚਰਨਾ ਤੇ ਨਮਸਕਾਰ ਕੀਤੀ ਸਤਿਗੁਰੂ ਜੀ ਆਪ ਗੁਰੂ ਅਰਜਨ ਦੇ ਪਿਤਾ ਜੀ ਆਖਣ ਲੱਗੇ ਉਹ ਭਾਈ ਹਿਮਿਆ ਕਿ ਭਾਈ ਹਿਮਾ ਸੀ ਸਤਿਗੁਰ ਦਾ ਸਿੱਖ ਉਹ ਭਾਈ ਹੀਮਿਆ ਨਾਲੇ ਯਾਦ ਕਰਦਾ ਨਾਲੇ ਅਵਾਜ਼ਾਂ ਮਾਰਦਾ ਨਾਲੇ ਪੁੱਛਦਾ ਆਪ ਨਾਲ ਦੇ ਸਿੱਖ ਸਾਰੇ ਹੈਰਾਨ ਕਿ ਸਤਿਗੁਰੂ ਯਾਦ ਪਿਆ ਕਰਦਾ ਸੀ ਅਵਾਜ਼ਾਂ ਮਾਰਦਾ ਸੀ ਭਾਈ ਹੀਮਾ ਜੀ ਨੇ ਬੇਨਤੀ ਕੀਤੀ ਸਤਿਗੁਰੂ ਹਾਂ ਤਾਂ ਮੈਂ ਗਰੀਬ ਹੈ ਮੇਰੇ ਕੋਲ ਕੇਵਲ ਇੱਕ ਮੰਝਾਈ ਪਸ ਸਤਗੁਰ ਕਿਰਪਾ ਕਰੋ ਅੱਜ ਮੇਰੇ ਗਰੀਬ ਦੀ ਕੁੱਲੀ ਨੂੰ ਭਾਗ ਲਗਾਓ ਸਤਗੁਰ ਜੀ ਤੁਰਪੇ ਨਾਲ ਨਾਲ ਇਹਦੇ ਭਾਈ ਵਿਧਿਚੰਦ ਹੋਰ ਸਿੱਖ ਵੀ ਤੁਰਪੇ ਜੀ ਘਰਚ ਦੀ ਚਾਦਰ ਸੀ ਉਹ ਚਾਦਰ ਵਿਛਾਈ ਸਤਗੁਰ ਨੂੰ ਮੰਝੇ ਤੇ ਬਿਠਾਇਆ ਤੇ ਸਿੱਖਾਂ ਦਾ ਆਸਨ ਪੰਜੇ ਲਾ ਦਿੱਤਾ ਜਲ ਪਾਣੀ ਤਿਆਰ ਕੀਤਾ ਪ੍ਰਸ਼ਾਦਾ ਤਿਆਰ ਕੀਤਾ ਜੋ ਰੁੱਖਾ ਮਿੱਸਾ ਸਤਗੁਰੂ ਜੀ ਨੇ ਛਕਾਇਆ ਸਿੱਖਾਂ ਨੂੰ ਛਕਾਇਆ ਤਾਂ ਆਪ ਵੀ ਛਕਿਆ ਪਰਮੇਸ਼ਰ ਦੀਆਂ ਵਡਿਆਈਆਂ ਹੋਈਆਂ ਸਤਗੁਰੂ ਜੀ ਮੰਝੇ ਤੇ ਆਰਾਮ ਚ ਹੋ ਗਏ ਸਿੱਖ ਜ਼ਮੀਨ ਤੇ ਹੀ ਆਸਣ ਪਈ ਹਿਮਾ ਜੀ ਵੀ ਜ਼ਮੀਨ ਤੇ ਹੀ ਆਸਣ ਲਾ ਲਿਆ ਅੱਧੀ ਘਰਾਬ ਦਾ ਸਮਾ ਹੋਇਆ ਭਾਈ ਹਿਮਾ ਜੀ ਅੱਖਾਂ ਚ ਵਿਰਾਗ ਹੈ ਅੱਖਾਂ 'ਚ ਨੀਰ ਹੈ ਅੱਖਾਂ 'ਚ ਜਲ ਹੈ ਤੇ ਸਤਗੁਰੂ ਜੀ ਦੇ ਪੈਰਦਵਾਲੇ ਪਾਸੇ ਬੈਠ ਗਈ ਸਤਸੰਗੀਓਂ ਤੇ ਆਂਦੇ ਹੋ ਪ੍ਰੇਮ ਕੀਂਦਾ ਗੁਰੂ ਦੇ ਨਾਲ ਸਤਗੁਰੂ ਜੀ ਦੇ ਪੈਰਦਵਾਲੇ ਪਾਸੇ ਬੈਠ ਕੇ ਤੇ ਸਤਪੂ ਦੇ ਚਰਨ ਪਰਸਦੇ ਨੇ ਆਪਣੇ ਹੱਥਾਂ ਦੇ ਨਾਲ ਅੱਖਾਂ 'ਚ ਜਲ ਵਹਿ ਰਿਹਾ ਤੇ ਸਤਗੁਰੂ ਉੱਠ ਕੇ ਬੈਠ ਗਏ ਉਹ ਭਾਈ ਮੈਂ ਤੂੰ ਕੀ ਗੱਲ ਸਤਿਗੁਰੂ ਅੱਜ ਤੁਸੀਂ ਮੇਰੇ ਗਰੀਬ ਦੀ ਕੁਲੀ ਨੂੰ ਭਾਗ ਲਗਾਏ ਸਤਿਗੁਰੂ ਮੈਨੂੰ ਕੋਈ ਪੁੱਛਦਾ ਵੀ ਨਹੀਂ ਇਸ ਗਰੀਬੀ ਨੇ ਬੜਾ ਸਤਾਇਆ ਆਪਣੇ ਵੀ ਸਾਥ ਛੱਡ ਕੇ ਚਲੇ ਗਏ ਮਹਾਰਾਜ ਸਤ ਸੰਗਿਓ ਭਾਗਾਂ ਵਾਲਿਓ ਜਦੋਂ ਰੁੱਖਾਂ ਨੂੰ ਫਲ ਲੱਗਦੇ ਨੇ ਫੁੱਲ ਲੱਗਦੇ ਨੇ ਉਦੋਂ ਪੰਛੀ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੇ ਨੇ ਜਦੋਂ ਅੰਬਾਂ ਨੂੰ ਬੂਰ ਪਿਆ ਹੋਵੇ ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ ਜਦੋਂ ਪੱਤ ਝੜਦਾ ਸਮਾਂ ਆਉਂਦਾ ਉਦੋਂ ਇੱਕ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਹੈ ਤੇ ਉਹ ਸੁਖਵੇਂ ਆਨ ਬਹੁਤ ਮਿਲ ਬੈਠਕ ਵਹਿਤ ਚਾਹੂੰ ਦਿਸੇ ਘੇਰੇ ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨ ਆਵਤ ਮੇਰੇ ਸਤਿਗੁਰੂ ਮੈਂ ਗਰੀਬ ਆਪਣੇ ਵੀ ਸਾਥ ਛੱਡ ਕੇ ਚਲੇ ਗਏ ਮਹਾਰਾਜ ਕਿਸੇ ਨੇ ਕਦੀ ਮੇਰੀ ਸਾਰ ਨਹੀਂ ਲਈ ਕੋਈ ਮੇਰੇ ਕੋਲ ਆ ਕੇ ਬੈਠਦਾ ਨਹੀਂ ਮਹਾਰਾਜ ਸਤਿਗੁਰੂ ਕਹਿੰਦੇ ਉਹ ਭਾਈ ਹਿਮਿਆ ਤੂੰ ਗਰੀਬ ਥੋੜਾ ਗੁਰ ਨਾਨਕ ਦਾ ਇਹ ਸ਼ਬਦ ਨਹੀਂ ਸੁਣਿਆ ਮਹਾਰਾਜ ਕਿਹੜਾ ਕਹਿੰਦੇ ਸਰਮ ਧਰਮ ਦੋਏ ਨਾਨਕਾ ਜੇ ਤਨ ਪੱਲੇ ਪਾਏ ਸੋ ਤਨ ਮਿੱਤਰਨਾ ਕਾਂਡੀਆਂ ਅਜਿ ਸਰ ਚੋਟਾਂ ਖਾਏ ਹੁਣ ਅਗਲੀਆਂ ਪੰਕਤੀਆਂ ਸੁਣਿਏ ਸਤਸੰਗਿਓ ਜਿਨ ਕੇ ਪੱਲੇ ਧਨ ਵਸੇ ਤਿਨ ਕਾ ਨਾਉ ਫਕੀਰ ਇਤੇ ਫਕੀਰ ਆਖੇ ਕੰਗਾਲ ਨੂੰ ਜਿਨ੍ਹਾਂ ਦੇ ਕੋਲ ਕੇਵਲ ਤੇ ਕੇਵਲ ਦੁਨਿਆਵੀ ਧਨ ਹੈ ਮਹਾਰਜ ਕਹਿੰਦੇ ਉਹ ਕੰਗਾਲ ਨੇ ਜਿਨਕੇ ਪੱਲੇ ਧਨ ਵਸੇ ਤਿੰਨ ਕਾ ਨਾਉ ਫਕੀਰ ਏ ਵਾਹਿਗੁਰੂ ਜੀ ਜਿਨਕੇ ਹਿਰਦੇ ਤੂੰ ਵਸੇ ਤੇ ਨਰਗੁਣੀ ਗਹੀਰ ਉਹ ਤਾਂ ਗੁਨਾ ਦੇ ਸਾਗਰ ਨੇ ਜਿਨ੍ਹਾਂ ਦੇ ਹਿਰਦੇ 'ਚ ਮੇਰਾ ਵਾਹਿਗੁਰੂ ਵਸਦਾ ਹੈ ਬੁੱਤੇ ਵੇ ਸਤਗੁਰ ਨੇ ਇਹਦਾ ਬਿਰਾਗ ਵੇਖ ਕੇ ਇਹ ਪਉੜੀ ਉਚਾਰਨ ਕੀਤੀ ਜੀ ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ ਜਾਤ ਨਾ ਪਤਨਾ ਆਦਰ ਉਧਿਆਨ ਪਰ ਮਿਨਾ ਨਿਤ ਨਾ ਇੱਠ ਤਦ ਨੂਪਹੀਨ ਕਿਸ ਸਾਖ ਨਾ ਛਿੰਨਾ ਰਾਜਾ ਸਗਲੇ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ ਤਿਸ ਕੀ ਧੂਰ ਮਨ ਉਦਰੇ ਪ੍ਰਭ ਹੋਏ ਸੋ ਪਰਸਨਾ ਓ ਭਾਈ ਹਿਮਿਆ ਜੇ ਤੇਰੇ ਵਰਗੇ ਗੁਰਮੁਖਾਂ ਦੀ ਕੋਈ ਧੂੜ ਚੁੱਕ ਕੇ ਮੱਥੇ ਨੂੰ ਲਾ ਲਵੇ ਤਾਂ ਪਰਮੇਸ਼ਰ ਵਾਹਿਗੁਰੂ ਪ੍ਰਮਾਤਮਾ ਵੀ ਪ੍ਰਸੰਨ ਹੋ ਜਾਂਦਾ ਹੈ ਉਹ ਵੀ ਖੁਸ਼ ਹੋ ਜਾਂਦਾ ਹੈ ਕਦੋਂ ਇਸ ਕੀ ਧੂੜ ਮਨ ਉਦਰੇ ਪ੍ਰਭ ਹੋਏ ਸੋ ਪ੍ਰਸੰਨ ਪ੍ਰਸੰਨ ਹੋਈਦਾ ਪਰਮੇਸ਼ਰ ਵੀ ਵਾਹਿਗੁਰੂ ਵੀ ਪ੍ਰਸੰਨ ਹੋ ਜਾਂਦਾ ਸਤਗੁਰ ਨੇ ਇੱਥੇ ਬੜੀਆਂ ਬਖਸ਼ਿਸ਼ਾਂ ਕੀਤੀਆਂ ਅੰਮ੍ਰਿਤ ਵੇਲਾ ਹੋਇਆ ਜੀ ਸਤ ਗੁਰੂ ਦਿਨ ਹਰ ਦਸ ਕੀਤਾ ਗੁਰਸਿੱਖਾਂ ਨੇ ਨਿਤਨੇਮ ਕੀਤਾ ਦਿਨ ਚੜਿਆ ਇਹਨੇ ਸਤ ਗੁਰੂ ਨੂੰ ਜਲ ਪਾਣੀ ਛਿਤਾਇਆ ਜੀ ਨਾਲ ਸਿੱਖਣ ਜਲ ਪਾਣੀ ਛਕਾਇਆ ਤੇ ਸਤ ਗੁਰੂ ਅਗਾਹ ਚੱਲੇ ਹੋਣਾ ਜਦੋਂ ਸਤ ਗੁਰੂ ਚੱਲੇ ਨਾ ਇਹਨੇ ਦੋਵੇਂ ਹੱਥ ਜੋੜ ਲਏ ਦੋਵੇਂ ਹੱਥ ਜੋੜ ਕੇ ਪਤਾ ਕੀ ਕਹਿੰਦਾ ਹੇ ਗਰੀਬ ਨਵਾਜ ਸਤ ਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ हे मेरी सच्ची सरकार जी ਤੁਹਾਡਾ ਹੁਕਮ ਹੋਵੇ ਤਾਂ ਤੁਹਾਡੇ ਚਰਨਾਂ 'ਚ ਗੁਬਨਤੀ ਕਰਾਂ ਮੈਂ ਦੱਸ ਭਾਈ ੍ਹੇਮਿਆ ਸਤਗੁਰੂ ਜੀ ਕਿਰਪਾ ਕਰੋ ਜਿੱਥੇ ਆਪਨੇ ਮੇਰੇ ਗਰੀਬ ਤੇ ਤਰਸ ਕੀਤਾ ਮੇਰੇ ਗਰੀਬ ਦੀ ਕੁल्ली ਨੂੰ ਭਾਗ ਲਗਾਇਆ ਮੈਨੂੰ ਦਰਸ਼ਨ ਦਿਦਾਰੇ ਬਖਸ਼ੇ ਮਹਾਰਾਜ ਜੀ ਹੁਣ ਇੱਕ ਕਿਰਪਾ ਕਰੋ ਦੁਪਹਿਰ ਤੱਕ ਇੱਥੇ ਟਿਕ ਜਾਓ ਮਹਾਰਾਜ ਜੀ ਦਪਹਿਰ ਤੱਕ ਇੱਥੇ ਟਿਕ ਜਾਓ ਇੱਥੇ ਭਾਈ ਵੀਰ ਸਿੰਘ ਨੇ ਬੜੇ ਸੁੰਦਰ ਵਜਨ ਲਿਖਨੇ ਲਿਖੇ ਨੇ ਜੁਆਕਿਆ ਨੇ ਸਤਗੁਰੂ ਦੀ ਦਪਹਿਰ ਤੱਕ ਇੱਥੇ ਟਿਕ ਜਾਓ ਅਗਾਂ ਗੁਰੂ ਅਰਜਨ ਦੇ ਪਿਤਾ ਜੀ ਕਹਿੰਦੇ ਕਾਸ ਲਈ ਪਾਪ ਕਾਦੇ ਵਾਸਤੇ ਹੱਥ ਜੋੜ ਲੈ ਮਹਾਰਾਜ ਜੀ ਤੁਸੀਂ ਅੰਤਰਜਾਮੀ ਹੋ ਸਭ ਜਾਣਦੇ ਹੋ ਪਿਤਾ ਜੀ ਅੱਜ ਮੇਰਾ ਅਖੀਲਾ ਦਿਨ ਹੈ ਪਿਤਾ ਜੀ ਅੱਜ ਮੇਰਾ ਅਖੀਲਾ ਦਿਨ ਹੈ ਅੱਜ ਇਸ ਫਾਨੀ ਸੰਸਾਰ ਨੂੰ ਮੈਂ ਅਲਵਿਦਾ ਕਹਿ ਦੇਣਾ ਮਹਾਰਾਜ ਜੀ ਕਿਰਪਾ ਕਰੋ ਮਹਾਰਾਜ ਜੀ ਤੇ ਪੈਰ ਤੱਕ ਟਿਕ ਜਾਓ ਇੱਕ ਅੰਦਰ ਦੀ ਭਾਵਨਾ ਸੀ ਸਤਿਗੁਰੂ ਜਦੋਂ ਮੇਰਾ ਅਖੀਲਾ ਸਮਾਵੇ ਮੇਰਾ ਕੋਈ ਆਪਣਾ ਨਹੀਂ ਮੇਰੀ ਅਰਥੀ ਨੂੰ ਕਿਸੇ ਮੋਢਾ ਵੀ ਨਹੀਂ ਦੇਣਾ ਸਤਿਗੁਰ ਇੱਕ ਭਾਵਨਾ ਸੀ ਜਦੋਂ ਮੇਰਾ ਅਕੀਲਾ ਸਮਾਂ ਆਵੇ ਗੋਜ ਧੰਨ ਗੁਰੂ ਅਰਜਨ ਦੇਵ ਪਤਾ ਜੀ ਆਪ ਜੀ ਦੀ ਹੋਵੇ ਗੁਰੂ ਅਰਜਨ ਦੇਵ ਜੀ ਦਾ ਪਿਆਰ ਦੇਖ ਕੇ ਉੱਥੇ ਟੇਕੇ ਵੇ ਸਤ ਸੰਗ ਹੋਇਆ ਜੀ ਹਰ ਦਸ ਹੋਇਆ ਹੋਰ ਨਗਰਾਂ ਦੀਆਂ ਸੰਤਾਂ ਨੂੰ ਪਤਾ ਲੱਗਾ ਸੰਤਾਂ ਇਕੱਠੀਆਂ ਹੋ ਗਈਆਂ ਜੀ ਹਰ ਦਸ ਹੋਇਆ ਪਰਮੇਸ਼ਰ ਦੀਆਂ ਵਡਿਆਈਆਂ ਹੋਈਆਂ ਇਧਰੋਂ ਗੁਰਸਿੱਖਾਂ ਨੇ ਵਾਹਿਗੁਰੂ ਦੀ ਧੁਨੀ ਲਾਈ ਜੀ ਹੁਣ ਵਾਹਿਗੁਰੂ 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 ਜੋ ਘਰਾਂ ਦੇ ਬੈਠੇ ਉਹ ਵੀ ਜਪੋ ਵਾਹਿਗੁਰੂ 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 ਸਾਰੀ ਸੰਗਤ ਵਾਹਿਗੁਰੂ ਵਾਹਿਗੁਰੂ ਜਪਦੀ ਪਈ ਆ ਗੁਰ ਅਰਜਨ ਦੇ ਪਤਾ ਜੀ ਆਪਣੇ ਸਿੰਘਾਸਨ ਤੋਂ ਉੱਠੇ ਤੇ ਭਾਈ ਹੇਮਾ ਜੀ ਦਾ ਸਿਰ ਆਪਣੀ ਗੋਦ ਵਿੱਚ ਰੱਖ ਲਿਆ ਜੀ ਦੇਖਿਓ ਗੁਰੂ ਲੱਭੇਗਾ ਇਹੋ ਜਿਹਾ ਗੁਰੂ ਅੱਜ ਹੋਰ ਗੁਰੂ ਅਰਜਨ ਦੇਵ ਚਰਨਾਂ ਦੇ ਨਾਲ ਤੁਹਾਡਾ ਪਿਆਰ ਵਧੇਗਾ ਤਨਕਣ ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਦੇ ਚਰਨਾਂ ਦੇ ਨਾਲ ਹੋਰ ਪ੍ਰੀਤੀ ਵਧੇਗੀ ਤੁਹਾਡੀ ਗੁਰੂ ਅਰਜਨ ਦੇ ਪਿਤਾ ਜੀ ਨੇ ਭਾਈ ਹਿਮੇ ਦਾ ਸਿਰ ਆਪਣੀ ਗੋਦ ਚ ਰੱਖ ਲਿਆ ਵਾਹਿਗੁਰੂ ਵਾਹਿਗੁਰੂ ਕਰਦੇ ਆ ਭਾਈ ਹਿਮਾ ਜੀ ਵਾਹਿਗੁਰੂ ਵਿੱਚ ਅਭੇਦ ਹੋ ਗਏ ਅਖੀਲੇ ਸਵਾਸ ਭਾਈ ਹਿਮਾ ਜੀ ਦੇ ਗੁਰੂ ਅਰਜਨ ਦੇ ਪਿਤਾ ਜੀ ਗੋਦ ਵਿੱਚ ਨਿਕਲੇ ਜੀ ਦੇਖੋ ਗੁਰਸਿੱਖਾਂ ਦਾ ਕਿਹੋ ਜਿਹਾ ਪਿਆਰ ਇਹਦਾ ਅਖੀਲਾ ਸਮਾਂ ਗੁਰੂ ਅਰਜਨ ਦੇਵ ਜੀ ਨੇ ਆਪ ਸੰਭਾਲਿਆ ਹੋਰ ਸੰਗਤਾਂ ਵੀ ਪਹੁੰਚ ਗਈਆਂ ਸਤਗੁਰੂ ਜੀ ਨੇ ਬੜੀਆਂ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ ਇਹਦੇ ਉੱਪਰ ਕਹਿੰਦੇ ਭਾਈ ਹੇਮਾ ਜੀ ਆਪਣੇ ਨਿਜ ਘਰ ਪਹੁੰਚ ਗਏ ਨੇ ਆਪਣੇ ਨਿਜ ਘਰ ਪਹੁੰਚ ਗਏ ਨੇ ਭਾਈ ਹੇਮਾ ਜੀ ਅੱਜ ਭਾਈ ਹਿਮਾ ਜੀ ਵਾਹਿਗੁਰੂ ਵਿੱਚ ਅਪੀਤ ਹੋ ਗਏ ਨੇ